ਹਿੰਦੁਸਤਾਨ ਦੀਆਂ ਜਿਹੜੀਆਂ ਨੌ ਭਾਸ਼ਾਵਾਂ ਮਸ਼ੀਨੀ ਬੁੱਧੀਮਾਨੀ 'ਚ ਦਾ ਹਿੱਸਾ ਬਣ ਗਈਆਂ ਨੇ, ਉਹ 'ਚ ਪੰਜਾਬੀ ਨਹੀਂ ਹੈ। ਹਾਲਾਂਕਿ ਅਸੀਂ ਗਿਣਤੀ ਵਿੱਚ ਉਹਨਾਂ ਉਹਨਾਂ ਵਿੱਚ ਤਿੰਨਾਂ ਨੂੰ ਛੱਡ ਕੇ, ਹਿੰਦੀ ਨੂੰ ਛੱਡ ਕੇ ਅਤੇ ਤਮਿਲ ਨੂੰ ਛੱਡ ਕੇ, ਉਹਨਾਂ 'ਚੋਂ ਅਸੀਂ ਸਭ ਤੋਂ ਵੱਧ ਗਿਣਤੀ 'ਚ, ਇਹਦੇ ਬਾਵਜੂਦ ਨਹੀਂ, ਇਸ ਕਰਕੇ ਕਿ ਸਾਡਾ ਡਾਟਾ ਜਿਹੜਾ ਆ, ਪੰਜਾਬੀ ਦਾ ਡਾਟਾ, ਉਹ ਠੀਕ ਫੋਰਮ ਦੇ ਵਿੱਚ ਅਵੇਲੇਬਲ ਨਹੀਂ ਹੈ। ਜਦੋਂ ਦੁਨੀਆ 'ਚ ਛਾਪਾਖਾਨਾ ਆਇਆ ਅਤੇ ਪੰਜਾਬੀ ਵਿੱਚ ਛਾਪਾਖਾਨਾ ਬਣਾਉਣ ਵਾਲਿਆਂ ਨੇ ਪੰਜਾਬੀ ਦੀ ਸੇਵਾ ਕੀਤੀ। ਜਦੋਂ ਕੰਪਿਊਟਰ ਆਇਆ ਤਾਂ ਕੰਪਿਊਟਰ ਦੇ ਫੌਂਟ ਬਣਾਉਣ ਵਾਲਿਆਂ ਨੇ ਪੰਜਾਬੀ ਦੀ ਸੇਵਾ ਕੀਤੀ। ਹੁਣ Artificial Intelligence ਆ ਗਈ, ਜਿਹਨੂੰ ਅਸੀਂ ਪੰਜਾਬੀ 'ਚ ਸਹੀ ਸ਼ਬਦ ਮਸ਼ੀਨੀ ਬੁੱਧੀਮਾਨੀ ਜਦੋਂ ਆ ਗਈ, ਤਾਂ ਹੁਣ ਅਸਲ ਵਿੱਚ ਉਹ ਲੋਕ ਸੇਵਾ ਕਰ ਰਹੇ ਹੋਣਗੇ ਜਿਹੜਾ ਉਹਦੇ ਲਈ ਪੰਜਾਬੀ ਦਾ ਡਾਟਾ ਉਪਲਬਧ ਕਰਾਉਣਗੇ, ਤਾਂ ਕਿ ਮਸ਼ੀਨੀ ਬੁੱਧੀਮਾਨੀ ਬਦੀ ਦਾ ਕੇਂਦਰ ਨਾ ਬਣੇ। ਇਹਦੇ ਵਿੱਚ ਅਸੀਂ ਆਪਣੀ ਅੱਛਾਈ, ਆਪਣੀਆਂ ਵੈਲਿਊਜ਼, ਆਪਣਾ ਸੱਭਿਆਚਾਰ, ਆਪਣੀ ਭਾਸ਼ਾ ਦੀਆਂ, ਆਪਣੇ ਲੋਕਾਂ ਦੀਆਂ ਚੰਗਿਆਈਆਂ ਉਹਦੇ ਵਿੱਚ ਸ਼ਾਮਲ ਕਰ ਸਕੀਏ।
ਅੱਛਾ, ਕਿਹੜੇ ਕਿਹੜੇ ਟੈਕਨੀਕਲ ਐਸਪੈਕਟ ਤੁਹਾਨੂੰ ਲੱਗਦਾ ਵੀ ਵਿਚਾਰਨੇ ਚਾਹੀਦੇ ਸੀਗੇ ਜਾਂ ਅੱਗੇ ਵਿਚਾਰਨ ਦੀ ਲੋੜ ਹੈਗੀ ਹੈ, ਜਿਹੜੇ ਸ਼ਾਇਦ ਹੁਣ ਤੱਕ ਨਹੀਂ ਹੋ ਪਾਏ?
ਅਤੇ ਮੈਂ ਅੱਜ ਕੇਂਦਰੀ ਲੇਖ ਸਭਾ ਨੂੰ ਇਹ ਮੰਗ ਕੀਤੀ ਆ ਕਿ ਇੱਦਾਂ ਦਾ ਸੈਮੀਨਾਰ ਵੀ ਜ਼ਰੂਰ ਕਰਨ ਜਿਹਦੇ ਵਿੱਚ ਟੈਕਨੋਲੋਜੀ, ਭਾਸ਼ਾ ਦੇ ਭਾਸ਼ਾ ਵਿਗਿਆਨੀ ਅਤੇ ਟੈਕਨੋਲੋਜੀ ਦੇ ਬੰਦੇ, ਅੱਜ ਤਾਂ ਸਾਰੇ ਤਕਰੀਬਨ ਤਕਰੀਬਨ ਕ੍ਰੀਏਟਿਵ ਰਾਈਟਰ ਸੀਗੇ, ਭਾਸ਼ਾ ਵਿਗਿਆਨੀ ਅਤੇ ਕੰਪਿਊਟਰ ਵਿਗਿਆਨੀ, ਇਹਨਾਂ ਦੇ ਸਿਰ ਜੋੜ ਕੇ ਇੱਕ ਬਲੂ ਪ੍ਰਿੰਟ ਬਣਾਇਆ ਜਾਵੇ ਤਾਂ ਉਹ ਸਾਡੇ ਵਰਗਿਆਂ ਨੂੰ ਦਿੱਤਾ ਜਾਵੇ ਜਿਨ੍ਹਾਂ ਨੇ, ਜਾਂ ਦੂਜੇ ਲੋਕਾਂ ਨੂੰ, ਪਬਲਿਸ਼ਰਾਂ ਨੂੰ ਦਿੱਤਾ ਜਾਵੇ ਕਿ ਉਹ ਕਿਵੇਂ ਇਹਦੇ ਵਿੱਚ ਹਿੱਸਾ ਪਾ ਸਕਣ।
babushahi ਦੇਖ ਰਹੇ ਹੋ ਤੁਸੀਂ, Artificial Intelligence ਦਾ ਕੀ ਰੋਲ ਹੈ ਤੇ ਇਸ ਦੇ ਇੰਪੈਕਟਸ ਆਉਣ ਵਾਲੇ ਸਮੇਂ 'ਚ ਕੀ ਹੋ ਸਕਦੇ ਨੇ, ਇਸ ਬਾਰੇ ਅੱਜ ਬੜੀ ਖੁੱਲ੍ਹ ਕੇ ਚਰਚਾ ਹੋਈ ਹੈ ਤੇ ਪੰਜਾਬੀ ਚਰਚਾ ਹੋਈ ਹੈ, ਜਿਹਦੇ ਵਿੱਚ ਕਾਫੀ ਜਿਹੜੇ ਬੁੱਧੀਜੀਵੀ ਨੇ, ਕਈ ਲੇਖਕ ਨੇ, ਉਹਨਾਂ ਨੇ ਹਿੱਸਾ ਲਿਆ, ਆਪਣੇ ਓਪੀਨੀਅਨ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਸੋ Artificial Intelligence ਯਾਨੀ ਕਿ ਮਸ਼ੀਨੀ ਬੁੱਧੀਮਾਨਤਾ, ਇਹਦੇ ਤੇ ਚਰਚਾ ਕਰਨ ਦੀ ਅੱਜ ਦੇ ਸਮੇਂ 'ਚ ਲੋੜ ਕਿਉਂ ਹੈ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਂਦੀ ਨਜ਼ਰ ਆ ਰਹੀ ਹੈ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਜੀ ਮੌਜੂਦ ਨੇ। ਜਸਵੰਤ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਲੋੜ ਪਈ ਸੀ ਜਿਹੜੀ ਅੱਜ ਇਹ ਤੁਸੀਂ ਚਰਚਾ ਰੱਖੀ, ਉਹਦੇ ਵਿੱਚ ਬਹੁਤ ਸਾਰੇ ਤੁਸੀਂ ਨਾਮੀ ਚਿਹਰੇ ਬੁਲਾਏ?
ਹਾਂ, ਨਹੀਂ, ਇਹ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਇਹ ਸੰਵਾਦ ਸੀਗਾ ਅਤੇ ਮੈਨੂੰ ਉਹਦੇ ਪ੍ਰਧਾਨਗੀ ਕਰਨ ਲਈ ਬੁਲਾਇਆ ਉਹਨਾਂ ਨੇ, ਅਤੇ ਮੈਨੂੰ ਚੰਗਾ ਲੱਗਾ ਕਿ ਅਸੀਂ ਨੋਰਮਲੀ ਜਿਹੜੇ ਸਾਡੇ ਸਾਹਿਤ ਸਭਾਵਾਂ ਵਾਲੇ ਦੋਸਤ ਹੁੰਦੇ ਆ, ਆਪਣੀਆਂ ਕਵਿਤਾਵਾਂ ਕਹਾਣੀਆਂ ਤੱਕ ਹੀ, ਉਹਨਾਂ ਦੀ ਚਰਚਾ ਤੱਕ ਹੀ ਸੀਮਿਤ ਰਹਿ ਜਾਂਦੇ। ਨਵਾਂ ਵਿਸ਼ਾ ਭਾਸ਼ਾ ਨੂੰ ਲੈ ਕੇ ਜਿਹੜਾ ਨਵਾਂ ਚੈਲੰਜ ਆ, ਉਹਦੇ ਮੱਦੇਨਜ਼ਰ ਇਹ ਵਿਚਾਰ ਚਰਚਾ ਰੱਖੀ ਕਿ ਜਿਹੜੀ ਮਸ਼ੀਨੀ ਬੁੱਧੀਮਾਨੀ ਆ ਉਹਦੇ ਵਿੱਚ ਪੰਜਾਬੀ ਦਾ ਬਚਾਅ ਕਿਵੇਂ ਹੋਊਗਾ, ਉਹਦੇ ਵਿੱਚ ਪੰਜਾਬੀ ਦਾਖਲ ਕਿਵੇਂ ਹੋਊਗੀ। ਉਹ ਮੈਂ ਆਸ ਤਾਂ ਇਸ ਨਾਲ ਆਇਆ ਸੀ ਕਿ ਉਹਦੇ ਲਈ ਇੱਕ ਟੈਕਨੀਕਲ ਗੱਲਾਂ ਵੀ ਹੋਣਗੀਆਂ, ਪਰ ਇਹ ਇਕੱਲੀ ਬੁਨਿਆਦੀ ਗੱਲਾਂ ਹੀ ਹੋਈਆਂ ਕਿ ਮਸ਼ੀਨੀ ਬੁੱਧੀਮਾਨੀ ਕੀ ਹੈ ਅਤੇ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋਣ ਵਾਲਾ, ਉਹਦੇ ਬਾਰੇ ਡਾਕਟਰ ਮਨਮੋਹਨ ਨੇ, ਅਮਰਜੀਤ ਗਰੇਵਾਲ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਇਹਦੇ ਬਾਰੇ ਸੰਵਾਦ 'ਚ ਨੇ, ਉਹਨਾਂ ਦੇ ਮੁੱਖ ਭਾਸ਼ਣ ਸੀਗੇ ਅਤੇ ਇਹਦੇ ਬਾਰੇ ਖਦਸ਼ੇ ਲੋਕਾਂ ਨੇ ਸਾਂਝੇ ਕੀਤੇ ਅਤੇ ਨੌਜਵਾਨਾਂ ਨੇ ਖਾਸ ਤੌਰ 'ਤੇ ਇਹਦੇ ਨਾਲ ਜੁੜੀਆਂ ਉਹ ਗੱਲਾਂ ਕੀਤੀਆਂ ਕਿ ਜੋ ਸਾਨੂੰ ਜੋ ਕਰਨਾ ਚਾਹੀਦਾ ਉਹਦੇ 'ਤੇ ਆਉਣਾ ਚਾਹੀਦਾ। ਅਤੇ ਮੈਂ ਵੀ ਲੇਖਕਾਂ ਨੂੰ ਇਹੀ ਸੱਦਾ ਦਿੱਤਾ ਕਿ ਅਸੀਂ ਇਕੱਲੀ ਪੰਜਾਬੀ 'ਚ ਲਿਖ ਕੇ ਹੀ ਮਾਤ ਭਾਸ਼ਾ ਦੇ ਸੇਵਕ ਜਾਂ ਸੇਵਾਦਾਰ ਨਹੀਂ ਬਣ ਸਕਦੇ। ਉਹ ਅਸੀਂ ਜੇ ਆਪਣੀ ਬੋਲੀ 'ਚ ਜੇ ਲਿਖਦੇ ਹਾਂ, ਪੜ੍ਹਦੇ ਹਾਂ, ਉਹ ਤਾਂ ਉਹਦੀ ਵਰਤੋਂ ਕਰਦੇ ਹਾਂ। ਅਸਲ ਸੇਵਾ ਤਾਂ ਇਹ ਹੋਊਗੀ, ਜਿਵੇਂ ਕਿਸੇ ਵੇਲੇ ਜਦੋਂ ਦੁਨੀਆ 'ਚ ਛਾਪਾਖਾਨਾ ਆਇਆ ਅਤੇ ਪੰਜਾਬੀ ਵਿੱਚ ਛਾਪਾਖਾਨਾ ਬਣਾਉਣ ਵਾਲਿਆਂ ਨੇ ਪੰਜਾਬੀ ਦੀ ਸੇਵਾ ਕੀਤੀ। ਜਦੋਂ ਕੰਪਿਊਟਰ ਆਇਆ ਤਾਂ ਕੰਪਿਊਟਰ ਦੇ ਫੌਂਟ ਬਣਾਉਣ ਵਾਲਿਆਂ ਨੇ ਪੰਜਾਬੀ ਦੀ ਸੇਵਾ ਕੀਤੀ। ਹੁਣ Artificial Intelligence ਆ ਗਈ, ਜਿਹਨੂੰ ਅਸੀਂ ਪੰਜਾਬੀ 'ਚ ਸਹੀ ਸ਼ਬਦ ਮਸ਼ੀਨੀ ਬੁੱਧੀਮਾਨੀ ਜਦੋਂ ਆ ਗਈ, ਤਾਂ ਹੁਣ ਅਸਲ ਵਿੱਚ ਉਹ ਲੋਕ ਸੇਵਾ ਕਰ ਰਹੇ ਹੋਣਗੇ ਜਿਹੜਾ ਉਹਦੇ ਲਈ ਪੰਜਾਬੀ ਦਾ ਡਾਟਾ ਉਪਲਬਧ ਕਰਾਉਣਗੇ, ਤਾਂ ਕਿ ਮਸ਼ੀਨੀ ਬੁੱਧੀਮਾਨੀ ਬਦੀ ਦਾ ਕੇਂਦਰ ਨਾ ਬਣੇ। ਇਹਦੇ ਵਿੱਚ ਅਸੀਂ ਆਪਣੀ ਅੱਛਾਈ, ਆਪਣੀਆਂ ਵੈਲਿਊਜ਼, ਆਪਣਾ ਸੱਭਿਆਚਾਰ, ਆਪਣੀ ਭਾਸ਼ਾ ਦੀਆਂ, ਆਪਣੇ ਲੋਕਾਂ ਦੀਆਂ ਚੰਗਿਆਈਆਂ ਉਹਦੇ ਵਿੱਚ ਸ਼ਾਮਲ ਕਰ ਸਕੀਏ। ਉਹੀ ਮੈਂ ਅੱਜ ਮੰਗ ਕੀਤੀ ਆ ਸਾਰੇ ਲੇਖਕਾਂ ਤੋਂ ਕਿ ਭਾਸ਼ਾ ਵਿਭਾਗ ਨੂੰ ਜਿਵੇਂ ਕਿਤਾਬਾਂ ਭੇਜਦੇ ਆ ਸਨਮਾਨਾਂ ਲਈ, ਆਪਣੀਆਂ ਕਿਤਾਬਾਂ ਦੀਆਂ ਜਿਹੜੀ ਜਿਹੜੀ ਵਰਡ ਫਾਰਮ ਦੇ ਵਿੱਚ ਉਹਨਾਂ ਦੀਆਂ ਫਾਈਲਾਂ ਨੇ ਸਾਨੂੰ ਮੁਹੱਈਆ ਕਰਾਉਣ ਜਾਂ ਆਪਣੇ ਆਪ ਉਸ ਪਲੇਟਫਾਰਮ 'ਤੇ ਚੜ੍ਹਾਉਣ, ਅਤੇ ਤਾਂ ਕਿ ਮਸ਼ੀਨੀ ਬੁੱਧੀਮਾਨੀ 'ਚ ਪੰਜਾਬੀ ਦਾ ਵੀ ਸਥਾਨ ਬਣ ਸਕੇ, ਕਿਉਂਕਿ ਇਸ ਵੇਲੇ ਦ ਹਿੰਦੁਸਤਾਨ ਦੀਆਂ ਜਿਹੜੀਆਂ ਨੌ ਭਾਸ਼ਾਵਾਂ ਮਸ਼ੀਨੀ ਬੁੱਧੀਮਾਨੀ 'ਚ ਦਾ ਹਿੱਸਾ ਬਣ ਗਈਆਂ ਨੇ, ਉਹ 'ਚ ਪੰਜਾਬੀ ਨਹੀਂ ਹੈ। ਹਾਲਾਂਕਿ ਅਸੀਂ ਗਿਣਤੀ ਵਿੱਚ ਉਹਨਾਂ ਉਹਨਾਂ ਵਿੱਚ ਤਿੰਨਾਂ ਨੂੰ ਛੱਡ ਕੇ, ਹਿੰਦੀ ਨੂੰ ਛੱਡ ਕੇ ਅਤੇ ਤਮਿਲ ਨੂੰ ਛੱਡ ਕੇ, ਉਹਨਾਂ ਤੋਂ ਅਸੀਂ ਸਭ ਤੋਂ ਵੱਧ ਗਿਣਤੀ 'ਚ, ਇਹਦੇ ਬਾਵਜੂਦ ਨਹੀਂ, ਇਸ ਕਰਕੇ ਕਿ ਸਾਡਾ ਡਾਟਾ ਜਿਹੜਾ ਆ, ਪੰਜਾਬੀ ਦਾ ਡਾਟਾ, ਉਹ ਠੀਕ ਫਾਰਮ ਦੇ ਵਿੱਚ edited data, annotated data available ਨਹੀਂ ਹੈ। ਉਹ ਕਰਵਾਉਣਾ ਸਾਡਾ ਵੱਡਾ ਕੰਮ ਹੋਊਗਾ, ਨਹੀਂ ਤਾਂ ਮਸ਼ੀਨੀ ਬੁੱਧੀਮਾਨੀ ਨਾਲ ਜਿੰਨੀਆਂ ਖਦਸ਼ੇ ਅਸੀਂ ਜ਼ਾਹਰ ਕਰਦੇ ਹਾਂ, ਉਹ ਖਦਸ਼ੇ ਸੱਚ ਹੋਣਗੇ। ਇਸ ਕਰਕੇ ਸੱਚ ਹੋਣਗੇ ਕਿ ਅਸੀਂ ਆਪਣਾ ਬਣਦਾ ਹਿੱਸਾ ਉਹ 'ਚ ਨਹੀਂ ਪਾਇਆ।
ਅੱਛਾ, ਕਿਹੜੇ ਕਿਹੜੇ ਟੈਕਨੀਕਲ ਐਸਪੈਕਟ ਤੁਹਾਨੂੰ ਲੱਗਦਾ ਵੀ ਉਹ ਵਿਚਾਰਨੇ ਚਾਹੀਦੇ ਸੀਗੇ ਜਾਂ ਅੱਗੇ ਵਿਚਾਰਨ ਦੀ ਲੋੜ ਹੈਗੀ ਹੈ, ਜਿਹੜੇ ਸ਼ਾਇਦ ਹੁਣ ਤੱਕ ਨਹੀਂ ਹੋ ਪਾਏ?
ਹਾਂ, ਮੈਂ ਥੋੜ੍ਹਾ ਇਸ ਆਸ ਨਾਲ ਆਇਆ ਸੀਗਾ ਅੱਜ ਦੇ ਸੈਮੀਨਾਰ 'ਚ ਸ਼ਾਇਦ ਟੈਕਨੋਲੋਜੀ ਨਾਲ ਸੰਬੰਧਿਤ, ਕੰਪਿਊਟਰ ਟੈਕਨੋਲੋਜੀ ਨਾਲ ਸੰਬੰਧਿਤ ਲੋਕ ਵੀ ਹੋਣਗੇ ਤਾਂ ਕੁਛ ਸ਼ਾਇਦ ਕੋਈ ਬਲੂ ਪ੍ਰਿੰਟ ਇਹਦਾ ਬਣੇਗਾ ਮੇਰੇ ਲਈ ਖਾਸ ਤੌਰ 'ਤੇ, ਜਿਹੜਾ ਇੱਕ ਦਿਸ਼ਾ ਨਿਰਧਾਰਤ ਕਰੇਗਾ, ਪਰ ਉਹਦੀ ਗੈਰ ਹਾਜ਼ਰੀ ਰਹੀ। ਅਤੇ ਮੈਂ ਅੱਜ ਕੇਂਦਰੀ ਲੇਖ ਸਭਾ ਨੂੰ ਇਹ ਮੰਗ ਕੀਤੀ ਆ ਕਿ ਇੱਦਾਂ ਦਾ ਸੈਮੀਨਾਰ ਵੀ ਜ਼ਰੂਰ ਕਰਨ ਜਿਹਦੇ ਵਿੱਚ ਟੈਕਨੋਲੋਜੀ, ਭਾਸ਼ਾ ਦੇ ਭਾਸ਼ਾ ਵਿਗਿਆਨੀ ਅਤੇ ਟੈਕਨੋਲੋਜੀ ਦੇ ਬੰਦੇ, ਅੱਜ ਤਾਂ ਸਾਰੇ ਤਕਰੀਬਨ ਤਕਰੀਬਨ ਕ੍ਰੀਏਟਿਵ ਰਾਈਟਰ ਸੀਗੇ, ਭਾਸ਼ਾ ਵਿਗਿਆਨੀ ਅਤੇ ਕੰਪਿਊਟਰ ਵਿਗਿਆਨੀ, ਇਹਨਾਂ ਦੇ ਸਿਰ ਜੋੜ ਕੇ ਇੱਕ ਬਲੂ ਪ੍ਰਿੰਟ ਬਣਾਇਆ ਜਾਵੇ ਤਾਂ ਉਹ ਸਾਡੇ ਵਰਗਿਆਂ ਨੂੰ ਦਿੱਤਾ ਜਾਵੇ ਜਿਨ੍ਹਾਂ ਨੇ, ਜਾਂ ਦੂਜੇ ਲੋਕਾਂ ਨੂੰ, ਪਬਲਿਸ਼ਰਾਂ ਨੂੰ ਦਿੱਤਾ ਜਾਵੇ ਕਿ ਉਹ ਕਿਵੇਂ ਇਹਦੇ ਵਿੱਚ ਹਿੱਸਾ ਪਾ ਸਕਦੇ।
ਅੱਛਾ, ਹਰੇਕ ਨੇ ਆਪਣੇ ਜਿਹੜੇ ਰਿਵਿਊਜ਼ ਦਿੱਤੇ ਨੇ, ਕੋਈ ਕੋਈ ਕਹਿ ਰਿਹਾ ਵੀ ਇਹਨੂੰ ਪੋਜ਼ੀਟਿਵ ਲੈਣਾ ਚਾਹੀਦਾ, ਕੋਈ ਕਹਿ ਰਿਹਾ ਨੈਗੇਟਿਵ ਲੈਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੈਗੇ ਹੋ ਜਿਸ ਤਰ੍ਹਾਂ ਦੇ ਨਾਲ Artificial Intelligence ਬੜਾ ਹਿੱਸਾ ਬਣਦਾ ਜਾ ਰਿਹਾ ਆਪਣੀ ਲਾਈਫ ਦਾ?
ਹਾਂ, ਟੈਕਨੋਲੋਜੀ ਨੂੰ ਨਾ ਪੋਜ਼ੀਟਿਵ ਲੈਣ ਦੀ ਲੋੜ ਆ, ਨਾ ਨੈਗੇਟਿਵ ਲੈਣ ਦੀ ਲੋੜ ਆ। ਇਹਦੇ ਬਾਰੇ ਇਹੀ ਸਮਝਣ ਦੀ ਲੋੜ ਆ ਕਿ ਟੈਕਨੋਲੋਜੀਕਲ ਐਡਵਾਂਸਮੈਂਟ ਹੋਣੀ ਹੀ ਹੋਣੀ ਆ, ਤੁਹਾਡੇ ਰੋਕਿਆ ਰੁਕ ਨਹੀਂ ਸਕਦੀ। ਪਹਿਲਾਂ ਸ਼ਾਇਦ ਰੁਕ ਸਕਦੀ ਹੋਵੇ, ਹੁਣ ਇਹਦਾ ਕਿਉਂਕਿ ਇਸ ਜਿਹੜਾ ਨਵੀਂ ਟੈਕਨੋਲੋਜੀ ਹੈ ਕੰਪਿਊਟਰ ਦੀ ਜਾਂ ਇੰਟਰਨੈਟ ਦੀ, ਇਹਦਾ ਇੱਕ ਸੈਂਟਰ ਨਹੀਂ ਹੈ, ਇੱਕ ਦਫ਼ਤਰ ਨਹੀਂ ਹੈ, ਇੱਕ ਸ਼ਹਿਰ ਨਹੀਂ ਹੈ। ਇਹ ਤਾਂ ਹਰ ਬੰਦੇ ਕੋਲ, ਜਿਹਦੇ ਕੋਲ ਮੋਬਾਈਲ ਆ, ਜਿਹਦੇ ਕੋਲ ਕੰਪਿਊਟਰ ਆ, ਉਹਦਾ ਕੰਟਰੀਬਿਊਟਰ ਆ। ਇਹ ਇਹ ਵਿਆਪਕ ਆ। ਇਸ ਕਰਕੇ ਤੁਸੀਂ ਇਹਦੇ ਇਹਦੇ ਮਾੜੀਆਂ ਗੱਲਾਂ ਨੂੰ ਕੋਈ ਵਿਰੋਧ ਕਰਕੇ ਨਹੀਂ ਰੋਕ ਸਕਦੇ। ਇਹਨੂੰ ਰੋਕ ਸਕਦੇ ਆ ਤੁਸੀਂ ਆਪਣੀ ਅੱਛਾਈ ਵਧਾ ਕੇ, ਇਹਦੇ ਵਿੱਚ ਅੱਛਾਈ ਦੀ ਪਾਰਟੀਸਪੇਸ਼ਨ ਵਧਾ ਕੇ ਤੁਸੀਂ ਆਪਣਾ ਦਬਦਬਾ ਬਣਾ ਸਕਦੇ ਆ। ਅਤੇ ਤੁਸੀਂ ਰੋਕ, ਟੈਲੀਵਿਜ਼ਨ ਦੇ ਬਥੇਰੇ ਨੁਕਸਾਨ ਨੇ, ਅਸੀਂ ਰੋਕ ਤਾਂ ਨਹੀਂ ਸਕੇ। ਕੰਪਿਊਟਰ ਦੇ ਬੜੇ ਨੁਕਸਾਨ ਨੇ, ਅਸੀਂ ਰੋਕ ਨਹੀਂ ਸਕੇ। ਮੋਬਾਈਲ ਦੇ ਬੜੇ ਨੁਕਸਾਨ ਅਸੀਂ ਕਹਿੰਦੇ ਸੁਣਦੇ ਹਾਂ, ਉਹਨੂੰ ਰੋਕ ਨਹੀਂ ਸਕੇ। ਅਤੇ ਇਹ ਸਿੱਖਣ ਸਿਖਾਉਣ ਦੀ ਗੱਲ ਤਾਂ ਇਹ ਹੈ ਕਿ ਉਹਦਾ ਸਦਉਪਯੋਗ ਕਿਵੇਂ ਕਰਨਾ, ਉਹਦੀਆਂ ਅੱਛਾਈ ਨਾਲ ਕਿਵੇਂ ਜੋੜਨਾ। ਇਹ ਸਾਡੇ ਲਈ ਚੈਲੰਜ ਵੀ ਹੈ, ਸਾਡੀ ਡਿਊਟੀ ਵੀ ਹੈ।
ਅੱਛਾ, ਕੋਈ ਤੁਹਾਨੂੰ ਗੈਪ ਲੱਗਦਾ ਵੀ ਜਿਹੜਾ ਜਿਵੇਂ ਤੁਸੀਂ ਸਾਰੇ ਸੀਨੀਅਰ ਹੋ ਗਏ ਜਾਂ ਅੱਜ ਕੱਲ੍ਹ ਯੰਗਸਟਰਸ ਜਿਹੜੇ ਨੇ ਉਹ ਬੜਾ ਇਸ ਨੂੰ ਜਾਣਦੇ ਜਦੋਂ ਤੋਂ ਆਈ ਆ ਏ ਆਈ, ਉਹ ਇਹਦਾ ਇਹਦਾ ਯੂਜ਼ ਵੀ ਕਰਦੇ ਆ, ਸੋ ਇੱਕ ਉਹਨਾਂ ਦੋਵਾਂ ਦੇ ਵਿੱਚ ਜਿਹੜਾ ਗੈਪ ਆ, ਤੁਹਾਨੂੰ ਲੱਗਦਾ ਵੀ ਜਿਹੜਾ ਯੂਥ ਨੂੰ ਸਮਝਾਉਣ ਦੀ ਲੋੜ ਆ ਜਾਂ ਉਹਨਾਂ ਨੂੰ ਸ਼ਾਇਦ ਨਹੀਂ ਪਤਾ, ਉਹ ਇਸ ਇਸ ਨੂੰ ਹੋਰ ਵੇ 'ਚ ਲੈ ਰਹੇ ਹੋਣ, ਉਹ ਦੱਸਣ ਦੀ ਲੋੜ ਹੋਵੇ, ਇੱਦਾਂ ਕੋਈ ਫੀਲ ਕਰਦੇ ਹੋ?
ਨਹੀਂ, ਮੈਂ ਇੱਦੋਂ ਉਲਟ ਫੀਲ ਕਰਦਾ ਕਿ ਸਾਨੂੰ ਯੂਥ ਤੋਂ ਸਿੱਖਣ ਦੀ ਲੋੜ ਆ ਨਵੀਂ ਟੈਕਨੋ ਟੈਕਨੋਲੋਜੀ। ਮੰਨ ਲਓ ਕਿਸੇ ਬੱਚੇ ਤੋਂ ਕੋਈ ਗੱਲ ਪੁੱਛਦੇ ਹਾਂ, ਜੇ ਉਹ ਨਹੀਂ ਕਰਦਾ, ਉਹਨੂੰ ਨਹੀਂ ਪਤਾ ਕੰਪਿਊਟਰ ਦਾ, ਤਾਂ ਫਿਰ ਕੋਸ਼ਿਸ਼ ਕਰੋ ਉਦੋਂ ਛੋਟੇ ਤੋਂ ਪੁੱਛੋ। ਜਿੰਨੇ ਜਿੰਨੇ ਬੱਚੇ ਛੋਟੇ ਆ, ਉਹਨਾਂ ਉਹਨਾਂ ਨੂੰ ਜ਼ਿਆਦਾ ਪਤਾ। ਅਸਲ ਵਿੱਚ ਅਸੀਂ ਜਦੋਂ ਵੱਡੇ ਹੋ ਜਾਂਦੇ ਹਾਂ, ਸਾਨੂੰ ਅਸੀਂ ਆਪਣਾ ਟਾਈਮ ਲੰਘਾਇਆ ਹੁੰਦਾ, ਸਾਨੂੰ ਲੱਗਦਾ ਕਿ ਸਾਰਾ ਗਿਆਨ ਸਾਡੇ 'ਤੇ ਹੀ ਮੁੱਕ ਗਿਆ। ਅਸਲ ਵਿੱਚ ਨਵਾਂ ਗਿਆਨ ਸਾਡੇ ਤੋਂ ਬਾਅਦ ਸ਼ੁਰੂ ਹੋਇਆ, ਅਤੇ ਇਸ ਕਰਕੇ ਯੰਗਸਟਰ ਤੋਂ ਸਿੱਖਣਾ ਚਾਹੀਦਾ, ਉਹਨੂੰ ਨਾਲ ਲੈਣਾ ਚਾਹੀਦਾ ਅਤੇ ਉਹਨਾਂ ਦੀਆਂ ਲੋੜਾਂ ਨੂੰ ਧਿਆਨ ਵਿੱਚ ਰੱਖ ਕੇ ਕੰਮ ਕਰਨਾ ਚਾਹੀਦਾ।
ਅੱਛਾ, ਆਖਰੀ 'ਚ ਕੀ ਲੱਗਦਾ ਪੰਜਾਬੀ ਦਾ ਹੁਣ ਤੱਕ ਤੁਸੀਂ ਕਿੱਥੇ ਜੇ ਜਗ੍ਹਾ ਪੰਜਾਬੀ ਦੀ ਦੇਖਦੇ ਹੋ? ਹੁਣ ਏ ਆਈ ਤੋਂ ਪਹਿਲਾਂ ਦੀ ਆਪਾਂ ਜੇ ਗੱਲ ਕਰੀਏ, ਜਿੰਨੀ ਵੀ ਟੈਕਨੋਲੋਜੀ ਐਡਵਾਂਸ ਹੁੰਦੀ ਗਈ, ਪੰਜਾਬੀ ਕਿੱਥੇ ਸਟੈਂਡ ਕਰਦੀ?
ਚੰਗਾ ਕੰਮ ਹੋਇਆ, ਸਾਡੇ ਲੋਕਾਂ ਨੇ ਬਹੁਤ ਉੱਦਮ ਕੀਤੇ, ਫੌਂਟ ਬਣਾਏ ਜਾਂ ਦੂਜੀਆਂ ਟੈਕਸਟ ਨੂੰ ਉਹ ਡਿਜੀਟਲ ਫਾਰਮ 'ਚ ਲੈ ਕੇ ਆਏ। ਮੈਨੂੰ ਯਾਦ ਆ ਕਿ ਮੈਨੂੰ ਸ਼ੌਕ ਹੋਇਆ ਸੀ ਜਦੋਂ ਇਨਵਾਇਰਮੈਂਟ 'ਤੇ ਕੰਮ ਕਰਦੇ ਸੀ ਅਤੇ ਕਿ ਮੈਂ ਬਾਣੀ 'ਚ ਦੇਖਾਂ ਲੋਕਾਂ ਨੂੰ ਪ੍ਰੇਰਨ ਲਈ ਵੀ ਦਰੱਖਤਾਂ ਦੀ, ਪੌਣ ਪਾਣੀ ਦੀ ਕਿੱਥੇ ਕਿੱਥੇ ਗੱਲ ਹੋਈ ਆ। ਤਾਂ ਮੈਨੂੰ ਇੱਕ ਨਵੇਂ ਨਵੇਂ ਸੱਜਣ ਨੇ ਮੈਨੂੰ ਸੀ ਡੀ ਦਿੱਤੀ ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਸੀ, ਉਹ ਥਿੰਦ ਸਾਹਿਬ ਦਾ, ਥਿੰਦ ਨੇ ਜਿਹੜੇ ਅਮਰੀਕਾ 'ਚ ਰਹਿੰਦੇ ਨੇ। ਅਤੇ ਉਹਦੇ ਉਹ ਮੈਨੂੰ ਇੰਨਾ ਸੌਖਾ ਹੋ ਗਿਆ ਅਤੇ ਮੈਂ ਕੁਛ ਦਿਨਾਂ 'ਚ ਹੀ ਬਹੁਤ ਸਾਰਾ ਡਾਟਾ ਲੱਭ ਲਿਆ ਕਿ ਗੁਰਬਾਣੀ ਇਨਵਾਇਰਮੈਂਟ ਦੀ ਕਿੱਥੇ ਕਿੱਥੇ ਗੱਲ ਕਰਦੀ, ਕਿੱਥੇ ਦਰੱਖਤਾਂ ਦੀ ਗੱਲ ਕਰਦੀ, ਕਿੱਥੇ ਪਾਣੀ ਦੀ ਸਵੱਛਤਾ ਦੀ ਗੱਲ ਕਰਦੀ। ਅਤੇ ਉਹ ਮੈਂ ਮੁੱਢਲੇ ਪੇਪਰ ਇਸ ਕਰਕੇ ਲਿਖ ਸਕਿਆ ਕਿਉਂਕਿ ਮੈਨੂੰ ਗੁਰੂ ਗ੍ਰੰਥ ਸਾਹਿਬ ਨਾਲ ਐਕਸੈਸ ਹੋ ਗਈ। ਹੁਣ ਨੈਗੇਟਿਵ ਗੱਲ ਇਹਦੇ ਬਾਰੇ ਇਹ ਕਹਿ ਜਾ ਸਕਦੀ ਆ, ਕਹਿ ਸਕਦੇ ਹਾਂ ਕਿ ਉਹਨੂੰ ਤਾਂ ਬੰਦਾ ਨੰਗੇ ਸਿਰ ਵੀ ਪੜ੍ਹ ਸਕਦਾ, ਉਹਨੂੰ ਤਾਂ ਜੁੱਤੀ ਪਾ ਕੇ ਵੀ ਪੜ੍ਹ ਸਕਦਾ, ਅਤੇ ਉਹ ਤਾਂ ਆਲੇ ਦੁਆਲੇ ਦੇ ਮਤਲਬ ਮਰਿਆਦਾ ਤੋਂ ਬਿਨਾਂ ਜਿਹੜਾ ਮਾਹੌਲ ਹੁੰਦਾ, ਜਿਹੜਾ ਕਿ ਗੁਰਦੁਆਰੇ ਨਹੀਂ ਹੁੰਦਾ, ਉਹ ਤੋਂ ਬਿਨਾਂ ਵੀ ਪੜ੍ਹ ਸਕਦਾ। ਇਹ ਨੈਗੇਟਿਵ ਗੱਲ ਕਹਿ ਸਕਦੇ ਹਾਂ ਕਿ ਜੀ ਬੰਦ ਹੋਣਾ ਚਾਹੀਦਾ। ਪਰ ਉਹ ਤੋਂ ਬਾਅਦ ਮੈਂ ਕਿਉਂਕਿ ਉਹਦੇ ਦੌਰਾਨ ਹੀ ਮੈਂ ਕਬੀਰ ਸਾਹਿਬ 'ਤੇ ਇੱਕ ਆਰਟੀਕਲ ਰੱਖਿਆ ਅਤੇ ਉਹਦੀ ਦੋਸਤਾਂ ਨੇ ਬਹੁਤ ਸ਼ੋਭਾ ਪ੍ਰਸ਼ੰਸਾ ਕੀਤੀ, ਤਾਂ ਮੇਰਾ ਭਗਤ ਬਾਣੀ 'ਚ ਬਹੁਤ ਇੰਟਰਸਟ ਹੋਇਆ। ਫਿਰ ਸਮੁੱਚੀ ਭਗਤ ਬਾਣੀ 'ਤੇ ਮੈਂ ਪੂਰੀ ਖੋਜ ਦੀ ਕਿਤਾਬ ਲਿਖੀ, ਪੰਦਰਾਂ ਦੇ ਪੰਦਰਾਂ ਭਗਤਾਂ 'ਤੇ ਮੈਂ ਪੰਦਰਾਂ ਸੋਲਾਂ ਆਰਟੀਕਲ ਲਿਖੇ, ਜਿਹੜੀ ਮੇਰੀ ਸਭ ਤੋਂ ਮਸ਼ਹੂਰ ਹੋਈ ਕਿਤਾਬ ਭਗਤ ਸਤਿਗੁਰੂ ਹਮਾਰਾ, ਉਹ ਇਸੇ ਕਰਕੇ ਸੰਭਵ ਹੋਈ ਕਿ ਕੁਝ ਲੋਕਾਂ ਨੇ ਪੰਜਾਬੀ ਦੇ ਵਿੱਚ ਕੰਪਿਊਟਰ 'ਚ ਕੰਮ ਕਰਨਾ ਸ਼ੁਰੂ ਕੀਤਾ। ਪਰ ਉਹ ਉੱਥੇ ਅੰਤ ਨਹੀਂ ਹੈ। ਹੁਣ ਸਾਨੂੰ ਉਦੋਂ ਅਗਲੇ ਜਿਹੜੇ ਲੈਵਲ ਨੇ ਉਹਦੇ ਲਈ ਕੰਮ ਕਰਨਾ ਪੈਣਾ, ਉਹ ਸਾਡੀ ਜ਼ਿੰਮੇਵਾਰੀ।
ਠੀਕ ਹੈ ਜੀ, ਬਹੁਤ ਧੰਨਵਾਦ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਜਸਵੰਤ ਸਿੰਘ ਜ਼ਫਰ ਦੇ ਨਾਲ ਤੇ ਇਹਨਾਂ ਨੇ ਕਾਫੀ ਖੁੱਲ੍ਹ ਕੇ ਆਪਣੇ ਜਿਹੜੇ ਵਿਚਾਰ ਸਾਂਝੇ ਕੀਤੇ ਨੇ ਕਿ Artificial Intelligence ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਇੰਪੈਕਟ ਕਰ ਰਹੀ ਹੈ ਤੇ ਪੰਜਾਬੀ ਦੀ ਜਿਹੜੀ ਜਗ੍ਹਾ ਹੈਗੀ ਆ ਉਹ ਕਿਸ ਤਰ੍ਹਾਂ ਦੇ ਨਾਲ ਇਹਦੇ 'ਚ ਹੁਣ ਤੱਕ ਟੈਕਨੋਲੋਜੀ ਜਿਵੇਂ ਜਿਵੇਂ ਐਡਵਾਂਸ ਹੁੰਦੀ ਗਈ ਹੈ ਉਵੇਂ ਉਵੇਂ ਪੰਜਾਬੀ ਦੀ ਜਗ੍ਹਾ ਕਿਵੇਂ ਬਣਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.